ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਕੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ Sonu Sood ਦੀ, ਜਿਸ ਨੂੰ ਹਰ ਕੋਈ ਰੱਬ ਦੀ ਤਰ੍ਹਾਂ ਪੂਜਦਾ ਹੈ, ਕਿਉਂਕਿ ਕੋਵਿਡ ਦੌਰ ਦਾ ਜਦੋਂ ਸਮਾਂ ਸੀਗਾ ਉਦੋਂ ਵੀ Sonu Sood ਜੋ ਹੈ ਵੱਧ ਚੜ ਕੇ ਲੋਕਾਂ ਦੀ ਉਹਨਾਂ ਨੇ ਮਦਦ ਕੀਤੀ। ਸੋ ਉਹਨਾਂ ਨੇ ਇੱਕ ਵੀਡੀਓ ਪੋਸਟ ਕੀਤੀ ਹੈ ਹਾਲ ਹੀ ਦੇ ਵਿੱਚ, ਤੁਹਾਨੂੰ ਉਹਦੇ ਬਾਰੇ ਦੱਸ ਦਿੰਦੇ ਹਾਂ ਕਿ ਉਹ ਟਰੈਵਲ ਕਰ ਰਹੇ ਨੇ, ਨਾਲ ਦੀ ਨਾਲ ਉਹਨਾਂ ਨੇ ਸੀਟ ਬੈਲਟ ਲਾਈ ਹੋਈ ਹੈ। ਅਗਰ ਸੀਟ ਬੈਲਟ ਹੈ ਤਾਂ ਲਾਈਫ ਹੈ, ਉਹਨਾਂ ਨੇ ਇਹ ਵੀ ਨਾਲ ਬੋਲਿਆ, ਕਿਉਂਕਿ ਥੋੜਾ ਸਮਾਂ ਪਹਿਲਾਂ ਉਹਨਾਂ ਦੀ ਵਾਈਫ ਦਾ ਐਕਸੀਡੈਂਟ ਹੋਇਆ ਸੀ ਔਰ ਉਹਨਾਂ ਦੀ ਫੈਮਿਲੀ ਮੈਂਬਰਸ ਹੋਰ ਵੀ ਸੀਗੇ ਗੱਡੀ ਦੇ ਵਿੱਚ। ਔਰ Sonu Sood ਨੇ ਵੀ ਦੱਸਿਆ ਕਿ ਤੁਸੀਂ ਸਾਰਿਆਂ ਨੇ ਗੱਡੀ ਦੀ ਹਾਲਤ ਦੇਖੀ ਸੀਗੀ ਕਿ ਕਿਸ ਤਰ੍ਹਾਂ ਦੀ ਗੱਡੀ ਦੀ ਹਾਲਤ ਸੀ, ਔਰ ਅਗਰ ਉਹ ਤਿੰਨੋਂ ਅੱਜ ਸੇਵ ਨੇ ਤਾਂ ਐਸੇ ਕਰਕੇ ਸੇਵ ਨੇ ਕਿਉਂਕਿ ਉਹਨਾਂ ਨੇ ਸੀਟ ਬੈਲਟ ਲਗਾਈ ਹੋਈ ਸੀ। ਅਸੀਂ ਫਰੰਟ ਸੀਟ ਤੇ ਬਹਿ ਜਾਂਦੇ ਹਾਂ ਕਿ ਪੁਲਿਸ ਵਾਲੇ ਸਾਨੂੰ ਕਿਤੇ ਰੋਕ ਨਾ ਲੈਣ ਤੇ ਸੀਟ ਬੈਲਟ ਲਗਾ ਲਓ, ਪਰ ਇਹ ਬਿਲਕੁਲ ਗਲਤ ਪਰਸੈਪਸ਼ਨ ਆ ਸਭ ਦੀ। ਸੀਟ ਬੈਲਟ ਜੋ ਹੈ ਤੁਹਾਡੀ ਸੇਫਟੀ ਦੇ ਲਈ ਹੈ, ਚਾਹੇ ਤੁਸੀਂ ਅਗਲੀ ਸੀਟ ਤੇ ਬੈਠੇ ਹੋ, ਚਾਹੇ ਤੁਸੀਂ ਪਿਛਲੀ ਸੀਟ ਤੇ ਬੈਠੇ ਹੋ, ਸੇਫਟੀ ਜਿਹੜੀ ਹੈ ਉਹ ਤੁਹਾਡੀ ਤਾਂ ਹੀ ਬਰਕਰਾਰ ਰਹੇਗੀ ਅਗਰ ਤੁਸੀਂ ਜਿਹੜੀਆਂ ਸੀਟ ਬੈਲਟਸ ਲਗਾ ਕੇ ਰੱਖੋਗੇ। ਸੋ ਇਹ ਵੀਡੀਓ ਲਗਾਤਾਰ ਜਿਹੜੀ ਥੋੜੇ ਸਮੇਂ ਦੇ ਵਿੱਚ 3 ਮਿਲੀਅਨ ਤੱਕ ਪਹੁੰਚ ਚੱਲੀ ਹੈ, ਕਿਉਂਕਿ Sonu Sood ਤੇ ਉਹਨਾਂ ਦੀ ਫੈਮਿਲੀ ਤੇ ਇਹ ਹਾਦਸਾ ਆਲਰੇਡੀ ਵਾਪਰ ਚੁੱਕਿਆ ਹੈ। ਸੋ ਅਗਰ ਹੋਰ Sonu Sood ਦੀ ਗੱਲ ਕਰੀਏ ਤਾਂ Sonu Sood ਜਿਵੇਂ ਹਮੇਸ਼ਾ ਹੈਲਪਿੰਗ ਨੇਚਰ ਉਹਨਾਂ ਦੀ ਜਿਹੜੀ ਦੇਖਣ ਨੂੰ ਮਿਲਦੀ ਹੈ, ਇਸੇ ਤਰ੍ਹਾਂ ਹੀ ਉਹਨਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਜੋ ਨੇ, ਉਹਨਾਂ ਨੇ ਇੱਕ ਬੀਜੀ ਦੇ ਨਾਲ ਵੀਡੀਓ ਜੋ ਹੈ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਜੋ ਬੇਰ ਵੇਚ ਰਹੀ ਬੀਜੀ, ਔਰ ਉਹਨਾਂ ਦੇ ਬਾਰੇ ਪੁੱਛਿਆ ਕਿ ਕੌਣ ਨੇ ਔਰ ਉਹਨਾਂ ਦੀ ਫੈਮਿਲੀ 'ਚ ਕੌਣ ਕੌਣ ਹੈ। ਉਹਨਾਂ ਨੇ ਦੱਸਿਆ ਕਿ ਇੱਕ ਬੇਟਾ ਜੋ ਹੈ ਰੱਬ ਨੂੰ ਪਿਆਰਾ ਹੋ ਗਿਆ ਔਰ ਦੂਸਰਾ ਜੋ ਹੈ ਉਹ ਆਉਣ ਨਹੀਂ ਦਿੰਦੀ ਉਸਦੀ ਵਾਈਫ, ਯਾਨੀ ਕਿ ਉਹਨਾਂ ਦੀ ਨੂੰਹ ਉਹਨੂੰ ਆਉਣ ਨਹੀਂ ਦਿੰਦੀ। ਸੋ ਉਹਨਾਂ ਨੇ ਉਸਦੀ ਵੀ ਅਪੀਲ ਕੀਤੀ ਹੈ। ਔਰ ਨਾਲ ਦੀ ਨਾਲ ਤੁਹਾਨੂੰ ਵੀ ਦੱਸ ਦਿੰਦੇ ਹਾਂ ਕਿ Sonu Sood ਜੋ ਹੈ ਅੱਜ ਕੱਲ ਜੋ ਹੈ ਗਰੀਬ ਲੋਕ ਜੋ ਸਟਰੀਟਸ ਦੇ ਵਿੱਚ ਜਿਨ੍ਹਾਂ ਨੇ ਰੇਹੜੀਆਂ ਲਗਾਈਆਂ ਹੁੰਦੀਆਂ ਨੇ ਜਾਂ ਫਿਰ ਆਉਂਦੇ ਜਾਂਦੇ ਕੋਈ ਜੂਸ ਦੀ ਰੇਹੜੀ ਮਿਲ ਜਾਂਦੀ ਹੈ ਜਾਂ ਸਟਾਲਸ ਮਿਲ ਜਾਂਦੇ ਨੇ, ਉਹਨਾਂ ਨੂੰ ਸਪੋਰਟ ਕਰ ਰਹੇ ਨੇ। ਔਰ ਚੇਨਈ ਤੋਂ 40 ਕਿਲੋਮੀਟਰਸ ਦੀ ਦੂਰੀ ਤੇ ਇੱਕ ਇਡਲੀ ਸਾਂਬਰ ਵਾਲੀ ਲੇਡੀ ਹੈ, ਉਸ ਦੀ ਵੀ ਵੀਡੀਓ ਉਹਨਾਂ ਨੇ ਸ਼ੇਅਰ ਕੀਤੀ ਔਰ ਖੁਦ ਵੀ ਜੋ ਹੈ ਡੋਸਾ ਬਣਾਉਂਦੇ ਹੋਏ ਨਜ਼ਰ ਆਏ। ਨਾਲ ਦੀ ਨਾਲ ਤੁਹਾਨੂੰ ਦੱਸ ਦਿੰਦੇ ਕਿ ਨਾਰੀਅਲ ਪਾਣੀ ਵੇਚ ਰਹੇ ਕੁਝ ਪਰਿਵਾਰਿਕ ਮੈਂਬਰ, ਉਹਨਾਂ ਦੇ ਨਾਲ ਵੀ ਉਹਨਾਂ ਨੇ ਰਾਬਤਾ ਕਾਇਮ ਕੀਤਾ ਔਰ ਉਹਨਾਂ ਦੀ ਵੀ ਗੁਹਾਰ ਲਗਾਈ ਕਿ ਇਹਨਾਂ ਦੇ ਕੋਲ ਜ਼ਰੂਰ ਪਹੁੰਚੋ ਤੇ ਇਹਨਾਂ ਦੀ ਮਦਦ ਕਰੋ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ ਬਹੁਤ ਅੱਛੇ ਅਦਾਕਾਰ ਨੇ, ਬਹੁਤ ਹੈਲਪਿੰਗ ਜਿਹੜੀ ਇਹਨਾਂ ਦੀ ਨੇਚਰ ਹੈ ਉਹ ਲੋਕਾਂ ਨੂੰ ਪਸੰਦ ਆਉਂਦੀ ਹੈ। ਲੋਕ ਜੋ ਨੇ ਪਰਮਾਤਮਾ ਦੀ ਤਰ੍ਹਾਂ Sonu Sood ਨੂੰ ਪੂਜਦੇ ਨੇ ਔਰ ਬਹੁਤ ਸਾਰੀਆਂ ਫਿਲਮਾਂ ਦੇ ਨਾਲ ਵੀ ਇਹਨਾਂ ਨੇ ਲੋਕਾਂ ਦਾ ਮਨੋਰੰਜਨ ਕੀਤਾ ਔਰ ਇਹਨਾਂ ਦੇ ਸੋਸ਼ਲ ਮੀਡੀਆ ਤੇ ਵੀ ਲੋਕ ਜੋ ਨੇ ਇਹਨਾਂ ਨੂੰ ਬਹੁਤ ਜ਼ਿਆਦਾ ਫੋਲੋ ਕਰਦੇ ਨੇ। ਸੋ Sonu Sood ਨੇ ਇੱਕ ਜਿਹੜਾ ਮੈਸੇਜ ਅੱਜ ਖਾਸ ਤੌਰ ਤੇ ਦਿੱਤਾ ਹੈ ਉਹ ਇਹ ਹੈ ਕਿ ਸੀਟ ਬੈਲਟ ਤੁਹਾਡੀ ਜ਼ਿੰਦਗੀ ਬਚਾ ਸਕਦੀ ਹੈ, ਨਾ ਕਿ ਤੁਸੀਂ ਪੁਲਿਸ ਵਾਲਿਆਂ ਤੋਂ ਬਚਣ ਦੇ ਲਈ ਸੀਟ ਬੈਲਟ ਲਗਾ ਕੇ ਡਰਾਈਵ ਕਰਨੀ ਜਾਂ ਟਰੈਵਲ ਕਰਨਾ।